ਟਰੈਕਟਰ ਕਰਕੇ ਲੈ
ਦਾ ਕਵਰ ਜਾਂ ਪਰੇ ਕੀਤਾ ਤੇਗ ਬਣਾ ਦੇ।
ਵੈਸੇ ਭਾਜੀ ਇਹ ਗੱਲ ਆ, ਕਿੰਨਾ ਸਮਾਨ
ਕਿਹੜਾ ਜਿੰਦਾ ਕਿਹੜਾ ਤੋੜਿਆ ਇਹਨਾਂ?
ਸ਼ਟਰ ਫਿਰ ਥੱਲੇ ਕਰਕੇ ਆ।
ਇਹ ਕੋਈ ਛੱਡ ਗਿਆ ਟਰੈਕਟਰ ਜੇ ਅੰਦਰ ਖੜਾ ਸੀਗਾ।
ਇਹ ਤਾਂ ਅੰਦਰ ਹੀ ਖੜਾ। ਇਹ ਚਾਬੀ ਚੁੱਕੀ ਨਹੀਂ ਇਹਦੀ ਹੋਣੀ ਵਿੱਚ ਸੀਆਰਡੀ
ਟਰੈਕਟਰ।
ਆਹ ਮੁੰਡੇ ਦਾ ਕੈਮਰਾ ਉਹ ਉਹ ਉਹਦੇ ਵਿੱਚ ਆ ਜਾਣਾ ਜਿਹੜਾ ਉਹਨਾਂ ਦਾ ਲੈਂਕਣ ਵਾਲਿਆਂ ਦੇ, ਉਹ ਮੁੰਡਾ ਆ ਜਾਣਾ ਵਿੱਚ। ਆਲ ਭੱਜ ਗਏ, ਲੰਮਾ ਮੁੰਡਾ।
ਹੋ ਗਿਆ।
ਗੱਡੀ ਆਈ ਆ ਉਹਦੀ, ਗੱਡੀ ਲੰਘ ਗਈ।
ਟਰੱਕ ਆ।
ਇਹ ਗੱਡੀ ਨੂੰ ਕੁਦਰਤੀ ਨਹੀਂ ਆ ਟਾਟਾ ਚਾਰ ਸੌ ਸੱਤ।
ਉਹ ਰੱਖੇ ਰਾਖੀ
ਮੋਟਰਸਾਈਕਲ ਆ ਗਿਆ, ਮੋਟਰਸਾਈਕਲ ਮੋਟਰਸਾਈਕਲ।
ਨੰਬਰ ਤਾਂ ਆ ਸਕਦਾ।
ਨਹੀਂ ਆਣਾ ਜੀ, ਐਡੀ ਦੂਰ ਥੋੜ੍ਹਾ ਆਉਣਾ। ਲਾਈਟਾਂ ਵੀ ਬੰਦ ਕੀਤੀਆਂ ਉਹਨਾਂ। ਉਹ ਕੁਛ ਲਾਇਆ ਹੋਣਾ ਮੋਟਰਸਾਈਕਲ ਤੇ, ਉਹ ਚਮਕਦਾ ਆ।
ਲਾਈਟ।
ਗੱਡੀ ਵਾਲਿਆਂ ਦਾ ਪੂਰਾ ਸ਼ੱਕ ਹੋਊਗੀ।
ਉਹ ਦਿਓ ਟਰੈਕਟਰ।
ਆਹ ਟਰੈਕਟਰ ਕੱਢ ਲਿਆ।
ਬੜੀ ਜਲਦੀ ਕੱਢਿਆ ਯਾਰ।
ਤੇ ਜਿੰਦੇ ਕਿਹੜਾ ਕਿ ਬਹੁਤ ਹੈਵੀ ਸੀਗੇ।
ਮੋਗਾ।
ਮੋਗੇ।
ਤਾਂ ਚੌਦਾਂ ਕਿੰਨੀ ਸਪੀਡ ਤੇ ਉੱਡਿਆ।
ਸ਼ਟਰ ਸੱਟ ਗਿਆ। ਹਾਂ ਜੀ।
ਭਾਜੀ, ਮੋਗੇ ਵਾਲੀ।
ਹਾਂਜੀ ਭਾਜੀ, ਕੀ ਨਾਮ ਜੀ?
ਮੇਰਾ ਨਾਮ ਮਲਕੀਤ ਸਿੰਘ ਹੈ ਜੀ।
ਮਲਕੀਤ ਜੀ, ਕੀ ਗੱਲਬਾਤ ਹੋਈ ਆ?
ਚੋਰੀ ਹੋਈ ਹੈ ਜੀ, ਟਰੈਕਟਰ ਕੱਢ ਕੇ ਲੈ ਗਏ ਇੱਥੇ ਸ਼ੋਰੂਮ 'ਚ। ਕੋਈ ਤਿੰਨ ਕੁ ਵਜੇ ਦੀ ਘਟਨਾ ਕੋਈ ਰਾਤ। ਸਵੇਰੇ ਆ ਕੇ ਦੇਖਿਆ ਤਾਂ ਟਰੈਕਟਰ ਹੈ ਨਹੀਂ ਸੀ।
ਕਿਹੜਾ ਟਰੈਕਟਰ ਸੀ?
ਅੱਠ ਸੌ ਪਚਵੰਜਾ ਸੀਗਾ ਜੀ।
ਕਿੰਨੀ ਕੀਮਤ ਆਊਗੀ ਉਹਦੀ?
ਉਹ ਨੌਂ ਲੱਖ ਦੇ ਸਮਥਿੰਗ ਹੈਗੀ ਹੈ ਜੀ ਉਹਦੀ ਕੀਮਤ।
ਨੌਂ ਲੱਖ ਰੁਪਏ। ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਆ?
ਇੱਥੇ ਤਾਂ ਹੈ ਨਹੀਂ ਜੀ ਕੈਮਰੇ, ਆਸ ਪਾਸ ਚੈੱਕ ਕਰ ਰਹੇ ਹਾਂ ਹੁਣ, ਕੋਈ ਮਿਲਿਆ ਨਹੀਂ ਹਾਲੇ, ਕੋਈ ਮਿਲ ਨਹੀਂ ਰਿਹਾ।
ਕੋਈ ਸ਼ੱਕ ਵਗੈਰਾ ਕਿਸੇ ਤੇ?
ਸ਼ੱਕ ਹੁਣ ਹੈ ਨਹੀਂ ਜੀ। ਪਹਿਲਾਂ ਅ, ਨਾਲ ਗੁਆਂਢ 'ਚ ਸਾਡੇ ਸੋਨਾਲੀਕਾ ਦਾ ਸ਼ੋਰੂਮ ਹੈ ਜੀ, ਪਹਿਲਾਂ ਉਹ ਤੋੜਦੇ ਰਹੇ ਨੇ, ਉਹ ਟਰੈਕਟਰ ਸਟਾਰਟ ਨਹੀਂ ਹੋਇਆ। ਫਿਰ ਆਹ ਸ਼ੋਰੂਮ ਸਾਡੇ ਵਾਲਾ ਤੋੜਿਆ ਜੀ ਤੇ ਇਹ ਟਰੈਕਟਰ ਡਾਇਰੈਕਟਰ ਹੀ ਸਟਾਰਟ ਕਰਕੇ ਫਿਰ ਇਹ ਲੈ ਗਏ।
ਕਿੰਨੇ ਵਿਅਕਤੀ ਸੀ, ਕੁਝ ਪਤਾ ਲੱਗਾ?
ਤਿੰਨ ਕੁ ਹੈਗੇ ਨੇ, ਇੱਕ ਦੋ ਤਿੰਨ ਫੁਟੇਜ ਆਈਆਂ ਨੇ, ਉਹਦੇ 'ਚ ਕਹਿੰਦੇ ਵੀ ਤਿੰਨ ਕੁ ਬੰਦੇ ਹੈਗੇ ਨੇ।
ਪੁਲਿਸ ਨੂੰ ਕੰਪਲੇਂਟ ਕਰਤੀ?
ਪੁਲਿਸ ਹਾਂ ਮੌਕੇ ਵਾਰਦਾਤ ਦੇਖ ਗਈ ਹੈ ਜੀ, ਹੁਣ ਉਹ ਵੀ ਛਾਣਬੀਣ ਕਰ ਰਹੇ ਨੇ। ਤੇ ਚਲੋ ਉਮੀਦ ਹੈ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ?
ਪ੍ਰਸ਼ਾਸਨ ਤੋਂ ਇਹੀ ਹੈ ਜੀ, ਜਿਹੜੀ ਰੋਜ਼-ਰੋਜ਼ ਇਹ ਘਟਨਾ ਵੱਧ ਰਹੀਆਂ ਨੇ, ਇਹਨਾਂ ਨੂੰ ਕੰਟਰੋਲ ਕੀਤਾ ਜਾਵੇ। ਇਦਾਂ ਦਾ ਕੋਈ ਵੀ ਸੇਫ ਨਹੀਂ। ਇੱਥੇ ਮਾਰਕੀਟ ਹੈ ਜੀ ਸਾਰੀ, ਪਹਿਲਾਂ ਸਾਹਮਣੇ ਦਸ ਦਿਨ ਪਹਿਲਾਂ ਸਾਹਮਣੇ ਚੋਰੀ ਹੁੰਦੀ ਹੈ, ਉਹਨਾਂ ਦੇ ਸ਼ਟਰ ਟੁੱਟਦੇ ਨੇ। ਫਿਰ ਇੱਥੇ ਦਾ ਮਤਲਬ ਕੰਮ ਰੋਜ਼ਗਾਰ ਬੰਦਾ ਕਿੱਦਾਂ ਕਰੂਗਾ? ਇਹਦਾ ਮਤਲਬ ਆਮ ਬੰਦਾ ਕੰਮ ਨਹੀਂ ਕਰ ਸਕਦਾ ਇੱਥੇ। ਜੇ ਇਦਾਂ ਹੀ ਚੋਰੀਆਂ ਤੁਸੀਂ ਕੰਟਰੋਲ ਨਹੀਂ ਕਰ ਸਕਦੇ, ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਇਹਨਾਂ ਨੂੰ ਕੰਟਰੋਲ ਕਰੋ। ਠੀਕ ਹੈ ਜੀ, ਮਾਹੌਲ ਠੀਕ ਹੋਵੇ ਪੰਜਾਬ ਦਾ।
ਠੀਕ ਹੈ।